ਮੁੱਖ ਮੰਤਰੀ bhagwant mann ਦੀ ਕੈਬਨਿਟ ਦੇ ਸੀਨੀਅਰ ਮੈਂਬਰ ਅਮਨ ਅਰੋੜਾ, ਉਹਨਾਂ ਨੂੰ ਵੱਡਾ ਝਟਕਾ ਲੱਗਾ। ਇੱਕ ਪਰਿਵਾਰਕ ਝਗੜੇ 'ਚ ਸੁਨਾਮ ਦੀ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇੱਕ ਵੱਖਰੀ ਧਾਰਾ ਦੇ ਅੰਦਰ 1 ਸਾਲ ਦੀ ਸਜ਼ਾ ਹੋਰ ਤੇ ਜੁਰਮਾਨਾ ਵੀ ਸੁਣਾਇਆ ਗਿਆ ਹੈ। ਇਸ ਸਜ਼ਾ ਨਾਲ ਕਈ ਹੋਰ ਲੋਕ ਵੀ ਸ਼ਾਮਲ ਹੈ। ਅਮਨ ਅਰੋੜਾ ਨੂੰ ਸਜ਼ਾ ਮਿਲਣ ਦੇ ਨਾਲ ਬੇਸ਼ੱਕ ਪਰਿਵਾਰਕ ਝਗੜਾ ਹੈ, ਪਰ ਮਾਮਲਾ ਰਾਜਸੀ ਪੱਧਰ ਤੇ ਵੀ ਤੂਲ ਫੜਦਾ ਨਜ਼ਰ ਆ ਰਿਹਾ ਹੈ। ਖਾਸ ਤੌਰ ਤੇ ਵਿਰੋਧੀ ਧਿਰਾਂ ਇਸ ਮਾਮਲੇ ਨੂੰ ਲੈ ਕੇ ਇਹ ਮੰਗ ਕਰਨ ਲੱਗੀਆਂ ਕਿ ਅਮਨ ਅਰੋੜਾ ਨੂੰ ਕੈਬਨਿਟ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਏ। ਜੇ ਆਪਾਂ ਝਗੜੇ ਦੀ ਗੱਲ ਕਰਦੇ ਹਾਂ, ਬਿਲਕੁਲ ਪਰਿਵਾਰਕ ਝਗੜਾ, ਅਮਨ ਅਰੋੜਾ ਤੇ ਉਹਨਾਂ ਦਾ ਪਰਿਵਾਰ, ਉਹਨਾਂ ਦੀ ਭੈਣ ਦੇ ਨਾਲ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਝਗੜਾ ਹੋਇਆ ਕਈ ਸਾਲ ਪਹਿਲਾਂ, ਜਾਣੀ ਕਿ ਮਾਰਚ 2008 ਦਾ ਕੇਸ ਹੈ। 2008 ਤੋਂ ਲੈ ਕੇ ਹੁਣ ਸੁਨਾਮ ਦੀ ਅਦਾਲਤ ਵੱਲੋਂ ਇਹ ਕੇਸ ਦਾ ਫੈਸਲਾ ਸੁਣਾਇਆ ਗਿਆ, ਜਿਹਦੇ 2 ਸਾਲ ਦੀ ਸਜ਼ਾ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਹੋਈ ਹੈ। ਇਹ ਵੀ ਸਹੀ ਹੈ ਕਿ ਅਦਾਲਤ ਵੱਲੋਂ ਉੱਪਰਲੀ ਜਿਹੜੀ ਹੈਗੀ ਅਦਾਲਤ ਹੈ, ਉਹਦੇ 'ਚ ਜਾਣ ਦਾ ਹਮੇਸ਼ਾ ਹੀ ਇੱਕ ਅਧਿਕਾਰ ਹੁੰਦਾ ਹੈ। ਅਮਨ ਅਰੋੜਾ ਉੱਪਰਲੀ ਅਦਾਲਤ 'ਚ ਵੀ ਜਾਣਗੇ, ਜ਼ਮਾਨਤ ਵੀ ਇਸ ਮਾਮਲੇ 'ਚ ਉਹਨਾਂ ਨੂੰ ਲੈਣੀ ਹੋਏਗੀ। ਇਹ ਸਾਰੀ ਕਾਨੂੰਨੀ ਪ੍ਰਕਿਰਿਆ ਤਾਂ ਅਪਣਾਈ ਜਾਏਗੀ, ਪਰ ਵੱਡਾ ਸਵਾਲ ਇਹ ਹੈ ਕਿ ਮੁੱਖ ਮੰਤਰੀ bhagwant mann ਦੇ ਮੰਤਰੀ ਮੰਡਲ ਦੇ ਮੈਂਬਰ ਅਮਨ ਅਰੋੜਾ ਜਦੋਂ 2 ਸਾਲ ਦੀ ਸਜ਼ਾ ਜਿਹੜੀ ਉਹਨਾਂ ਨੂੰ ਜਿਸ ਤਰੀਕੇ ਨਾਲ ਅਦਾਲਤ ਵੱਲੋਂ ਸੁਣਾਈ ਗਈ ਹੈ, ਤਾਂ ਸੁਭਾਵਿਕ ਹੈ ਕਿ ਪੰਜਾਬ ਦੀਆਂ ਵੱਖ-ਵੱਖ ਰਾਜਸੀ ਧਿਰਾਂ, ਵਿਰੋਧੀ ਧਿਰਾਂ ਇਸ ਮਾਮਲੇ ਤੇ ਸਵਾਲ ਉਠਾਉਣਗੀਆਂ। ਇਹ ਸਥਿਤੀ ਉਸ ਵੇਲੇ ਬਣਦੀ ਨਜ਼ਰ ਆ ਰਹੀ ਹੈ ਜਿਸ ਵੇਲੇ ਹੋਰ ਕੁਝ ਮਹੀਨਿਆਂ ਤੱਕ ਇਸ ਦੇਸ਼ ਦੀ ਪਾਰਲੀਮੈਂਟ ਦੀ ਚੋਣ ਆ ਰਹੀ ਹੈ ਔਰ ਅਮਨ ਅਰੋੜਾ ਉਸ ਹਲਕੇ ਨਾਲ ਸੰਬੰਧ ਰੱਖਦੇ ਹੈ ਜਿਹੜਾ ਸੰਗਰੂਰ ਮੁੱਖ ਮੰਤਰੀ bhagwant mann ਦਾ ਆਪਣਾ ਜੱਦੀ ਪਾਰਲੀਮੈਂਟ ਦਾ ਹਲਕਾ ਰਿਹਾ ਹੈ। ਕੇਵਲ ਗੱਲ ਸੰਗਰੂਰ ਦੀ ਨਹੀਂ ਹੈ, ਗੱਲ ਰਾਜਸੀ ਤੌਰ ਤੇ ਲਈ ਜਾਏਗੀ। ਹਾਲਾਂਕਿ ਪਰਿਵਾਰਕ ਝਗੜਿਆਂ ਨੂੰ ਲੈ ਕੇ, ਇੱਦਾਂ ਦੇ ਮਾਮਲਿਆਂ ਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੀ ਗੱਲ ਕਰ ਲਈਏ, ਵਿਧਾਨ ਸਭਾਵਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਆਗੂਆਂ ਦੇ ਮਾਮਲੇ ਤੇ ਕੇਸ ਚੱਲਦੇ ਹੋਣਗੇ, ਪਰ ਇਸ ਮਾਮਲੇ ਦੇ 'ਚ ਇਹ ਹੈ ਕਿ ਕਿਉਂਕਿ ਸੁਨਾਮ ਦੀ ਅਦਾਲਤ ਨੇ 2 ਸਾਲ ਦੀ ਸਜ਼ਾ ਦੇ ਦਿੱਤੀ ਹੈ ਔਰ ਉੱਪਰਲੀ ਅਦਾਲਤ ਦੇ 'ਚ ਚੁਣੌਤੀ ਦਾ ਉਹਨਾਂ ਦਾ ਪੂਰਾ ਅਧਿਕਾਰ ਹੈ। ਇਹ ਸਜ਼ਾ ਦੇ ਮੱਦੇਨਜ਼ਰ ਹੀ ਵਿਰੋਧੀ ਧਿਰਾਂ ਵੱਲੋਂ ਜਿੱਥੇ ਅਮਨ ਅਰੋੜਾ ਤੇ ਸਵਾਲ ਉਠਾਏ ਜਾ ਰਹੇ ਹੈ, ਉੱਥੇ ਮੁੱਖ ਮੰਤਰੀ bhagwant mann ਨੂੰ ਵੀ ਇਹਨਾਂ ਮੁੱਦਿਆਂ ਦੇ ਉੱਤੇ ਲੈ ਕੇ ਜਵਾਬਦੇਹ ਬਣਾਇਆ ਜਾ ਰਿਹਾ ਹੈ।
ਜਵਾਬਦੇਹ ਬਣਨਾ ਇਸ ਕਰਕੇ ਵੀ ਸੁਭਾਵਿਕ ਹੈ ਕਿਉਂਕਿ ਜਿਹੜਾ ਮਸਲਾ ਆਮ ਤੌਰ ਤੇ ਆਪ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਹਮੇਸ਼ਾ ਸਾਫ਼ ਸੁਥਰੀ ਰਾਜਨੀਤੀ ਕਰਦੇ ਹਾਂ, ਕਦੇ ਵੀ ਗਲਤ ਮੁੱਦੇ ਤੇ ਕਿਸੇ ਦੀ ਹਮਾਇਤ ਨਹੀਂ ਕਰਦੇ, ਸਾਡੇ ਜਿਹੜੇ ਆਗੂ ਹੈ ਬੇਲਾਗ ਹੈ ਰਗੜਿਆਂ ਝਗੜਿਆਂ ਤੋਂ, ਚਾਹੇ ਪ੍ਰਾਪਰਟੀਆਂ ਦੇ ਝਗੜੇ ਹੋਣ ਚਾਹੇ ਹੋਰ ਇਸ ਤਰ੍ਹਾਂ ਦੇ ਜੁੜੇ ਹੋਏ ਮਾਮਲੇ ਹੋਣ, ਸਾਡੀ ਜਿਹੜੀ ਪਾਰਟੀ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਇਹਨਾਂ ਮਾਮਲਿਆਂ ਦਾ ਕੋਈ ਲੈਣਾ ਦੇਣਾ ਨਹੀਂ ਤੇ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਦਿਸ਼ਾ ਤੇ ਨਵੀਂ ਸੇਧ ਅਸੀਂ ਦੇ ਰਹੇ ਹਾਂ। ਜਦੋਂ ਕੋਈ ਪਾਰਟੀ ਨਵੀਂ ਦਿਸ਼ਾ ਤੇ ਨਵੀਂ ਸੇਧ ਦੀ ਗੱਲ ਕਰਦੀ ਹੈ, ਉਸ ਦੇ ਕੈਬਨਿਟ ਮੰਤਰੀ ਨੂੰ ਚਾਹੇ ਪਰਿਵਾਰਕ ਝਗੜੇ ਦੇ ਚੱਲਦਿਆਂ ਹੀ 2 ਸਾਲ ਦੀ ਸਜ਼ਾ ਸੁਣਾਈ ਗਈ ਹੋਵੇ, ਪਰ ਇਹ ਸੁਭਾਵਿਕ ਹੈ ਕਿ ਇਸ ਮਾਮਲੇ ਤੇ ਸਵਾਲ ਤਾਂ ਉੱਠਣਗੇ ਹੀ ਉੱਠਣਗੇ। ਹਾਲਾਂਕਿ ਅਮਨ ਅਰੋੜਾ ਇੱਕ ਰਾਜਸੀ ਧਰਾਤਲ, ਲੰਬੇ ਸਮੇਂ ਤੋਂ ਪੰਜਾਬ ਦੀ ਰਾਜਨੀਤੀ ਨਾਲ ਜੁੜੇ ਹੋਏ ਆਗੂ ਹੈ। ਇਸ ਤੋਂ ਪਹਿਲਾਂ ਕਿਸੇ ਤਰੀਕੇ ਨਾਲ ਉਹਨਾਂ ਬਾਰੇ ਕੋਈ ਵਿਵਾਦਿਤ ਮਾਮਲਾ ਸੁਣਨ ਨੂੰ, ਵੇਖਣ ਨੂੰ ਜਾਂ ਰਾਜਸੀ ਹਲਕਿਆਂ 'ਚ ਨਹੀਂ ਆਇਆ, ਪਰ ਕਿਉਂਕਿ ਅਦਾਲਤੀ ਫੈਸਲਾ ਪਰਿਵਾਰਕ ਝਗੜੇ 'ਚ ਆਇਆ, ਇਸ ਕਰਕੇ ਜਿਹੜਾ ਹੈਗਾ ਅਮਨ ਅਰੋੜਾ ਦਾ ਇੱਕ ਵੱਡਾ ਸਵਾਲ ਉੱਭਰ ਕੇ ਸਾਹਮਣੇ ਆ ਰਿਹਾ। ਕੇਵਲ ਆਪਾਂ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਨੂੰ ਝਟਕਾ ਨਹੀਂ ਲੱਗਿਆ, ਸਗੋਂ ਅਮਨ ਅਰੋੜਾ ਦੀ ਜਿਹੜੀ ਰਾਜਨੀਤੀ ਹੈ ਉਸ ਨੂੰ ਵੀ ਵੱਡਾ ਝਟਕਾ ਲੱਗਿਆ, ਕਿਉਂਕਿ ਉਹਨਾਂ ਦੇ ਵਿਰੋਧੀ, ਖਾਸ ਤੌਰ ਤੇ ਨਜ਼ਦੀਕੀ ਰਿਸ਼ਤੇਦਾਰ ਰਜਿੰਦਰ ਦੀਪਾ, ਜਿਹੜੇ ਕਿ ਦੂਜੇ ਪਾਸੇ ਖੜੇ ਆ ਅਦਾਲਤ ਦੇ ਵਿੱਚ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਅਮਨ ਅਰੋੜਾ ਨੂੰ ਅਨਸੀਟ ਕੀਤਾ ਜਾਏ। ਦੇਖੋ, ਇਹ ਤਾਂ ਖੈਰ ਕਾਨੂੰਨੀ ਪ੍ਰਕਿਰਿਆ ਹੈ, ਇਹ ਮਾਮਲਾ ਸਪੀਕਰ ਨੇ ਦੇਖਣਾ ਹੈ, ਅਦਾਲਤਾਂ ਨੇ ਦੇਖਣਾ ਹੈ ਕਿ ਇਸ ਮਾਮਲੇ ਤੇ ਕੀ ਕਾਰਵਾਈ ਹੋ ਸਕਦੀ ਹੈ, ਕੀ ਨਹੀਂ ਹੋ ਸਕਦੀ। ਪਰ ਇਹ ਜ਼ਰੂਰ ਹੈ ਕਿ ਵਿਰੋਧੀ ਧਿਰਾਂ ਨੂੰ ਅਮਨ ਅਰੋੜਾ ਤੇ ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann, ਉਹਨਾਂ ਉੱਤੇ ਸਵਾਲ ਉਠਾਉਣ ਦਾ ਮੌਕਾ ਮਿਲ ਗਿਆ ਕਿ ਕੀ 2 ਸਾਲ ਸਜ਼ਾ ਵਾਲਾ ਕੈਬਨਿਟ ਮੰਤਰੀ ਕੈਬਨਿਟ 'ਚ ਰਹਿ ਸਕਦਾ ਹੈ।